ਉਹ ਵਾਰ-ਵਾਰ ਖਰਾਬ ਹੁੰਦੀ ਰਹਿੰਦੀ ਹੈ। ਇਹੀ ਇਹਦਾ ਵੱਡਾ ਰੀਜ਼ਨ ਹੈ, ਕਿਉਂਕਿ ਇਹ ਸੁਰਾਖ ਬੰਦ ਹੋ ਜਾਂਦਾ ਹੈ। ਇਹਦੀ ਸਰਵਿਸ ਟਾਈਮ ਤੇ ਕਰਾਓ, ਜਿਹੜਾ ਫਿਲਟਰ ਹੈ ਸਾਈਡ ਵਾਲਾ ਉਹ ਵੀ ਤੁਸੀਂ ਚੇਂਜ ਕਰਵਾਓ, ਓਰੀਜਨਲ ਫਿਲਟਰ ਪਵਾਇਓ ਕੋਈ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਇੰਜਣ ਬੰਨਣ ਲੱਗੇ ਤੇ ਤੇ ਆਪਾਂ ਛੋਟੀ ਛੋਟੀ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਆ, ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਇੱਕ ਬਹੁਤ ਵਧੀਆ ਚੀਜ਼ ਦੱਸਾਂਗੇ, ਕਿਉਂਕਿ ਇਹ ਚੀਜ਼ ਬਾਰੇ ਬਹੁਤ ਬਾਈ ਘੱਟ ਧਿਆਨ ਦਿੰਦੇ ਨੇ। ਮੋਟਰਸਾਈਕਲਾਂ ਦੇ ਵਿੱਚ ਦਿੱਕਤ ਬੜੀ ਆਉਂਦੀ ਹੈ, ਜਿਵੇਂ ਕਿ ਡੀ ਟੀ ਐਸ ਇੰਜਣ ਹੁੰਦੇ ਨੇ, ਇਹਨਾਂ ਦੇ ਵਿੱਚ ਹੀ ਪ੍ਰੋਬਲਮ ਆਉਂਦੀ ਹੈ। ਜਿਵੇਂ ਕਿ ਪਲਸਰ ਹੋ ਗਿਆ, Bajaj ਦੇ ਕਾਫੀ ਸਾਰੇ ਮੋਟਰਸਾਈਕਲ ਹੁੰਦੇ ਨੇ ਜਿਹੜੇ ਜਿਹਨਾਂ ਵਿੱਚ ਦਿੱਕਤ ਆਉਂਦੀ ਨੇ, ਕਿਉਂਕਿ ਕਾਫੀ ਮਾਡਲਾਂ ਵਿੱਚ ਇਹ ਲੱਗੇ ਆਈ ਹੈ, ਆਪਾਂ ਸਾਰਿਆਂ ਨਾਂ ਨਹੀਂ ਲੈ ਸਕਦੇ। ਤੇ ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਵੀ ਉੱਥੇ ਕਿੱਥੇ ਦਿੱਕਤ ਆਉਂਦੀ ਹੈ, ਤੇ ਇੰਜਣ ਕਰਾਉਣ ਵੇਲੇ ਇਹ ਚੀਜ਼ ਦਾ ਫੁੱਲ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਬਈ। ਆਇਓ ਤੁਹਾਨੂੰ ਦਿਖਾਈਏ। ਇੰਜਣ ਕਰਨ ਸਮੇਂ ਆਪਾਂ ਸਾਰੀ ਸਫਾਈ ਕਰ ਚੁੱਕੇ ਹੁੰਨੇ ਆ, ਸਾਰੀ ਟੋਟਲੀ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਰੱਖਦੇ, ਆਪਾਂ ਫੁੱਲ ਸਫਾਈ ਕਰਦੇ ਆ। ਤੇ ਇੱਕ ਇਹਦੇ ਵਿੱਚ ਜਿਹੜਾ ਹੈਗਾ ਇਹ ਨਿੱਪਲ ਲੱਗਿਆ ਹੁੰਦਾ, ਜਿਹੜਾ ਆਹ ਨਿੱਪਲ ਹੈ, ਇਹਨੂੰ ਆਪਾਂ ਸਾਫ਼ ਨਹੀਂ ਕਰਦੇ ਕਿਉਂਕਿ ਇਹਦੇ ਉੱਪਰ ਸੁਰਾਖ ਵੀ ਹੈ, ਜਿਹੜਾ ਪਿਸਟਨ ਹੈ ਉਹਨੂੰ ਠੰਡਾ ਰੱਖਦਾ ਇਹ। ਇਹਦਾ ਬਹੁਤ ਵੱਡਾ ਕਾਰਨ ਹੈ ਪਿਸਟਨ ਨੂੰ ਠੰਡਾ ਰੱਖਣ ਦਾ, ਕਿਉਂਕਿ ਬਹੁਤ ਸਾਰੇ ਮੋਟਰਸਾਈਕਲ ਤੁਸੀਂ ਦੇਖੇ ਹੋਣਗੇ, ਜਿਵੇਂ ਪਲਸਰ ਇੱਕ ਸੌ ਪੈਂਤੀ ਹੋ ਗਿਆ, ਇਹਨਾਂ ਦੀ ਆਵਾਜ਼ਾਂ ਆਉਣ ਲੱਗ ਜਾਂਦੀਆਂ, ਟਾਈਮਿੰਗ ਚੈਨ ਆਵਾਜ਼ ਕਰਨ ਲੱਗ ਜਾਂਦੀ ਹੈ। ਤੇ ਇਹਦੇ ਵਿੱਚ ਬੜਾ ਵੱਡਾ ਰੋਲ ਹੈ। ਤੇ ਪਹਿਲਾਂ ਆਪਾਂ ਤੇਲ ਮਾਰ ਕੇ ਦਿਖਾਉਂਦੇ ਹਾਂ, ਕਿਉਂਕਿ ਇਹ ਸੁਰਾਖ ਬੰਦ ਹੋ ਜਾਂਦਾ ਹੈ। ਜਿੰਨੇ ਵੀ ਤੁਸੀਂ ਮੋਟਰਸਾਈਕਲ ਦੇਖੋਗੇ ਨਾ, ਜਿਹਨੂੰ ਇੰਜਣ ਖਲਾਉਂਦੇ ਆ, ਇਹਦੇ ਤੇਲ ਤੇਲ ਪਾ ਦਿੰਦੇ ਆ, ਤੇਲ ਮਾਰ ਕੇ ਦਿਖਾਉਂਦੇ ਆ, ਕਿਉਂਕਿ ਜਿਹੜਾ ਸੁਰਾਖ ਹੈ ਇਹ ਬੰਦ ਹੋ ਜਾਂਦਾ ਹੈ। ਆ ਦੇਖੋ, ਇਹ ਸੁਰਾਖ ਜਿਹੜਾ ਹੈਗਾ ਇਹ ਬੰਦ ਹੋਇਆ ਪਿਆ। ਤੇ ਹੁਣ ਇਹਨੂੰ ਆਪਾਂ ਪੱਟਾਂਗੇ, ਪੱਟ ਕੇ ਕੇਰਾ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਫਿੱਟ ਕਰਾਂਗੇ, ਕਿਉਂਕਿ ਨਹੀਂ ਇਹਦੇ ਮੋਟਰਸਾਈਕਲ ਨਾਲ ਜਿਹੜਾ ਇੰਜਣ ਹੈ ਉਹ ਦੁਬਾਰੇ ਖਰਾਬ ਹੋ ਜੂ। ਇਹਦੀ ਪੇਕਅਪ ਹੈ ਨਾ ਤਾਂ ਉਹ ਪੇਕਅਪ ਰਹਿਣੀ ਹੈ। ਤੇ ਜਿਹੜੀ ਟਾਈਮਿੰਗ ਚੈਨ ਹੈ ਪਲਸਰ ਦੀ, ਉਹ ਵੀ ਆਵਾਜ਼ ਕਰਦੀ ਰਹਿੰਦੀ ਹੈ ਵਾਰ-ਵਾਰ, ਤੇ ਮਾੜੇ ਜਿਹੇ ਪੇਚਕਸ ਨਾਲ ਹੀ ਪੱਟਿਆ ਜਾਂਦਾ ਹੁੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੇ ਆਰਾਮ ਨਾਲ ਹੀ ਪੱਟਣਾ ਤੁਸੀਂ, ਟੁੱਟ ਨਾ ਜਾਵੇ, ਕਿਉਂਕਿ ਮਿਲਦਾ ਬਹੁਤ ਘੱਟ ਹੈ। ਤੇ ਇਦਾਂ ਹੀ ਨਿਕਲ ਜਾਣਾ। ਆਹ ਦੇਖੋ ਜੀ, ਇਹਦੇ 'ਚ ਗਾਦ ਵਗੈਰਾ ਭਰੀ ਪਈ ਹੈ। ਤੇ ਆਪਾਂ ਇਧਰੋਂ ਹੀ ਸਾਫ਼ ਕਰ ਲਾਂ ਇੱਕ ਵਾਰੀ। ਆਹ ਦੇਖੋ, ਸਾਫ਼ ਕਰ ਲਾਂਗੇ, ਫੇਰ ਜਿਹੜਾ ਨਿੱਪਲ ਹੈ ਉਹਨੂੰ ਵੀ ਕਰਦੇ ਆ ਸਾਫ਼, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਪਰ ਜੇ ਤੁਸੀਂ ਪਾਉਣਾ ਕਿਤੇ ਗਲਤੀ ਨਾਲ, ਜਿਹੜਾ ਇਹਦਾ ਸੁਰਾਖ ਹੈ, ਆਹ ਇਹ ਸੁਰਾਖ ਹੈ ਜਿਹੜਾ ਆਪਾਂ ਦੱਸਦੀ ਮਾੜਾ ਜਿਹਾ ਕਰੇ, ਜਿਹੜਾ ਸੁਰਾਖ ਹੈ ਤੁਸੀਂ ਐ ਨਹੀਂ ਲਾ ਦੇਣਾ ਕਦੇ ਵੀ। ਜਿਹੜਾ ਸੁਰਾਖ ਨੀਚੇ ਨਹੀਂ ਕਰਨਾ ਤੁਸੀਂ, ਇਹ ਸੁਰਾਖ ਦਾ ਮੂੰਹ ਹੈ ਜਿਹੜਾ ਹਮੇਸ਼ਾ ਇਸ ਤਰ੍ਹਾਂ ਪੂਰਾ ਲੇਵਲ 'ਚ ਰੱਖਣਾ ਉੱਪਰ, ਜਿਹੜਾ ਲੇਵਲ ਹੈ ਜਿਹੜਾ ਪੂਰਾ ਉੱਪਰ ਰੱਖਣਾ, ਕਿਉਂਕਿ ਇਹਨੇ ਕੀ ਕਰਨਾ ਹੁੰਦਾ, ਜਿਹੜਾ ਆਪਣਾ ਪਿਸਟਨ ਹੁੰਦਾ ਉਹਦੇ ਵਿੱਚ ਧਾਰ ਮਾਰਨੀ ਹੁੰਦੀ ਮਗਲੈਲ ਦੀ, ਜਿਹੜਾ ਪਿਸਟਨ ਨੂੰ ਪੂਰੀ ਠੰਡਾ ਰੱਖਦਾ। ਇਹ ਬੰਦ ਹੋਇਆ ਪਿਆ ਲਈ ਤਾਰ ਤੂਰ ਮਾਰ ਕੇ ਪੂਰਾ ਬੰਦ ਹੈ, ਪੂਰਾ ਬੰਦ ਹੋਇਆ ਪਿਆ, ਕਿਉਂਕਿ ਜਿਹੜਾ ਪਿਸਟਨ ਆ ਉਹਨੂੰ ਪੂਰਾ ਠੰਡਾ ਕਰਕੇ ਰੱਖਦਾ। ਜਦੋਂ ਪਿਸਟਨ ਹੀਟ ਹੁੰਦਾ ਤਾਂ ਜਿਹੜੀ ਟਾਈਮਿੰਗ ਚੈਨ ਹੈ ਖਰਾਬ ਹੁੰਦੀ ਰਹਿੰਦੀ ਹੈ। ਇਹੀ ਇਹਦਾ ਵੱਡਾ ਰੀਜ਼ਨ ਹੈ, ਕਿਉਂਕਿ ਇਹ ਸੁਰਾਖ ਬੰਦ ਹੋ ਜਾਂਦਾ ਹੈ। ਇਹਦੀ ਸਰਵਿਸ ਟਾਈਮ ਤੇ ਕਰਾਓ, ਜਿਹੜਾ ਫਿਲਟਰ ਹੈ ਸਾਈਡ ਵਾਲਾ ਉਹ ਵੀ ਤੁਸੀਂ ਚੇਂਜ ਕਰਵਾਓ, ਓਰੀਜਨਲ ਫਿਲਟਰ ਪਵਾਇਓ, ਲੋਕਲ ਫਿਲਟਰ ਕਦੇ ਨਾ ਪਵਾਇਓ, ਕਿਉਂਕਿ ਇਹਦੇ ਨਾਲ ਜਿਹੜਾ ਪਲਸਰ ਮੋਟਰਸਾਈਕਲ ਹੈ ਉਹਦੀ ਆਵਾਜ਼ਾਂ ਬਹੁਤ ਆਉਣ ਲੱਗ ਜਾਂਦੀਆਂ, ਟਾਈਮਿੰਗ ਚੈਨ ਬਹੁਤ ਆਵਾਜ਼ ਕਰਨ ਲੱਗ ਜਾਂਦੀ ਹੈ। ਤੁਸੀਂ ਡਿਸਕ ਕਚਰਾ ਪਿਆ, ਡਿਸਕਵਰ ਮੋਟਰਸਾਈਕਲ ਵੀ ਦੇਖਿਆ ਹੋਊ, ਉਹਦੇ ਵਿੱਚ ਵੀ ਲੱਗਿਆ ਹੁੰਦਾ, ਕਿਉਂਕਿ ਉਹਨਾਂ 'ਚ ਵੀ ਦਿੱਕਤ ਆਉਂਦੀ ਹੈ। ਇਹ ਮਾਡਲਾਂ ਸਾਰਿਆਂ 'ਚ ਹੀ ਦਿੱਕਤ ਆਉਂਦੀ ਹੈ, ਕਿਉਂਕਿ ਇਹਦੀ ਸਫਾਈ ਬਹੁਤ ਜ਼ਰੂਰੀ ਹੈ। ਇਹਦਾ ਮਗਲੈਲ ਆ, ਤੁਸੀਂ ਵਧੀਆ ਕੰਪਨੀ ਦਾ ਪਾਉਣਾ, ਕਦੇ ਵੀ ਗਾਦ ਜਾਂ ਗੰਦਾ ਮਗਲੈਲ ਨਾ ਪਾਇਓ, ਕਿਉਂਕਿ ਇਹ ਬਹੁਤ ਮਹਿੰਗਾ ਪੈ ਜਾਂਦਾ। ਇੰਜਣ ਇਹਨਾਂ ਨਾਲ ਹੀ ਖਰਾਬ ਹੁੰਦਾ ਇਹਦਾ। ਨਹੀਂ ਪਲਸਰ ਦਾ ਇੰਜਣ ਦੀ ਪਿਕਅਪ ਤੇ ਚਲਾਈ ਪੂਰੀ ਘੈਂਟ ਹੈ। ਆਹ ਦੇਖੋ ਜੀ, ਛੋਟਾ ਜਿਹਾ ਕਚਰਾ ਹੈ ਜੀ, ਦੇਖ ਸਕਦੇ ਹੋ ਬਈ ਇੱਦਾਂ। ਆਹ ਦੇਖੋ ਜੀ, ਇਸ ਤਰ੍ਹਾਂ ਕਚਰੇ ਆ ਜਾਂਦੇ ਨੇ। ਇਹ ਸਾਡੀ ਵੀਡੀਓ ਵਧੀਆ ਲੱਗਦਾ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟਾਂ ਰਾਹੀਂ ਦੱਸਿਆ ਜ਼ਰੂਰ ਕਰੋ ਬਈ। ਲੈ ਵੀ ਦੱਸੋ ਵੀ ਕਮੈਂਟ ਕਰਕੇ ਤੇ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ, ਵਧੀਆ ਲੱਗਿਆ ਸ਼ੇਅਰ ਕਰੋ ਬਈ, ਠੀਕ ਹੈ ਜੀ। ਲਈ ਦੱਬ ਦੋ ਲਾਈਕ ਵਾਲਾ ਬਟਨ ਕਰਾ, ਹੋਰ ਵੀ ਇਸ ਤਰ੍ਹਾਂ ਹੀ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਦੇਖ ਸਕਦੇ ਹੋ ਨਿੱਪਲ ਕਿਵੇਂ ਸਾਫ਼ ਹੋ ਗਿਆ, ਕਿਉਂਕਿ ਇਹ ਬੰਦ ਹੋਇਆ ਪਿਆ ਸੀ। ਇਹ ਛੋਟੀ ਜਿਹੀ ਗਲਤੀ ਆਪਾਂ ਨੂੰ ਪੈ ਸਕਦੀ ਮਹਿੰਗੀ, ਬਹੁਤ ਮਹਿੰਗੀ ਪੈ ਸਕਦੀ। ਤੇ ਪਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਆ। ਜਿਹੜੇ ਦਾ ਸੁਰਾਖ ਉਹਨੂੰ ਹਮੇਸ਼ਾ ਉੱਪਰ ਰੱਖਿਓ ਬਈ, ਇਹ ਕਦੇ ਵੀ ਗਲਤੀ ਨਾ ਕਰਿਓ, ਕਿਉਂਕਿ ਨਹੀਂ ਤੁਹਾਡਾ ਫੇਰ ਨੁਕਸਾਨ ਹੋ ਜਾਣਾ।